ਬਾਕੀ ਤਾਂ ਤੂੰ ਗੱਲ ਛੱਡ, ਕੀ ਚੱਕਿਆ ਹੁਣ ਤੂੰ? ਇਹ ਕੀ ਆ?
ਪੈਂਬਾ।
ਇਹ ਕੀ ਆ ਇਹ?
ਆ ਪੈਂਬਾ।
ਨਹੀਂ, ਇਹ ਕੀ ਕਰਨ ਵਾਲੇ ਆ ਇਹ?
ਇਹ ਆ ਛੁਰੀ ਵਾਲੇ ਆ।
ਤੇ ਫਿਰ ਤੈਂ ਕੀ ਕਰਨੇ ਆ ਇਹ?
ਪਾਪਾ, ਆਪਣੇ ਤਾਂ ਵੀ ਹੈਗੀ।
ਨਹੀਂ, ਤੈਂ ਕਰਨੇ ਕੀ ਇਹ ਦੱਸ ਪਹਿਲਾਂ।
ਮੰਮਾ, ਆਪਣੇ ਆ ਵੀ ਹੈਗੇ।
ਤੂੰ ਜਿਹੜੀ ਗੱਲ ਦਾ ਮੈਂ ਤੇਰੇ ਤੋਂ ਪੁੱਛਦਾ, ਤੈਂ ਕੀ ਕਰਨੇ ਆ ਇਹ? ਰੱਖ ਉੱਥੇ, ਚੱਲ ਰੱਖ ਕੇ ਵੇਚਣ ਵਾਸਤੇ ਆ।
ਨਾ।
ਆਹ ਕੀ ਚੱਕੀ ਫਿਰਦਾ? ਆਹ ਕੀ ਆ ਤੇਰੇ ਕੋਲੇ? ਆਹ ਕੀ ਆ? ਹਾਂ।
ਆ ਬੁਲਬੁਲੇ ਆ।
ਹਾਂ, ਇਹ ਪਤਾ ਆਪਣੇ ਕੰਮ ਦੇ ਨੇ, ਠੀਕ ਆ? ਚਲੋ ਘਰੇ, ਮੈਂ ਵੀ ਆਉਣਾ। ਇਹ ਕੀ ਸ਼ਾਪਿੰਗ ਕਰਨਾ ਇਹਨੂੰ? ਤੇ ਜਦੋਂ ਉਹਨਾਂ ਸਾਰਾ ਸਮਾਨ ਚੱਕ ਕੇ ਲੈ ਜਾਣਾ, ਪੈਸੇ ਕੌਣ ਦਿਆ ਕਰੂਗਾ?
ਆ ਲਓ ਪਾਪਾ, ਇੱਥੇ ਰੱਖ ਦਿਓ।
ਇੱਥੇ ਹੀ ਰੱਖ ਦੇਣਾ, ਰੱਖ ਦੇ, ਨਹੀਂ ਕੁੱਟੂ ਬਹੁਤ। ਹਾਂ, ਹੋਰ ਕੀ ਚੱਕਣ ਲੱਗਿਆ ਹੁਣ? ਓਏ, ਇਹ ਨਹੀਂ, ਥੱਲੜਾ ਚੱਕ ਲੈ, ਥੱਲੜਾ। ਆ ਲੈ ਲੈ ਥੱਲੜਾ ਯਾਰ। ਆ ਦੇਖੋ ਜੀ, ਆਖੇ ਇਹਨਾਂ ਨੂੰ ਕੁਰਕੁਰੇ ਨਾ ਖਵਾਇਆ ਕਰੋ। ਉਹ ਥੱਲੜਾ ਲੈ ਲਾ, ਆ ਲੈ ਲਾ ਪੁੱਤ, ਆਹ ਥੱਲੇ ਵਾਲਾ। ਆ ਦੇਖ ਲਓ, ਕੱਢਣ ਦਾ ਤਰੀਕਾ ਵੀ ਦੇਖ ਲਓ। ਆ ਦੇਖ ਲਓ, ਅਗਲਾ ਕਹਿੰਦਾ ਬੱਚਿਆਂ ਨੂੰ ਉਹ ਕਰੋ, ਉਹ ਕਰੋ। ਆ ਦੇਖ ਲਓ। ਉਹ ਤੂੰ ਬਿਸਕੁਟ ਹੀ ਲੈ ਲਾ, ਉਹ ਵਧੀਆ ਯਾਰ। ਹਾਂ, ਬਸ ਫਿਰ ਹੁਣ ਚੱਲੀਏ ਘਰ ਨੂੰ। ਚਲੋ, ਓਕੇ, ਬਾਏ।